ਦੋਸਤੋ, ਇਸ ਵੇਲੇ ਰੁਖ ਕਰ ਲੈਂਦੇ ਹਾਂ ਜੀ ਇੱਕ ਵੱਡੀ ਖਬਰ ਦਾ, ਜਿੱਥੇ ਕਿ ਮੂਸੇਵਾਲੇ ਦੇ ਵਿਆਹ ਦੀਆਂ ਵੀਡੀਓਜ਼ ਬਾਰੇ ਪਰਦਾ ਫਾਸ਼ ਹੋ ਚੁੱਕਿਆ ਹੈ, ਸੁਣ ਕੇ ਰੌਂਗਟੇ ਖੜੇ ਹੋ ਜਾਣਗੇ। ਹਾਲਾਂਕਿ ਸੋਸ਼ਲ ਮੀਡੀਆ ਤੇ ਕਾਫੀ ਚੀਜ਼ਾਂ ਨੇ ਜੋ ਵਾਇਰਲ ਹੋ ਰਹੀਆਂ ਨੇ, ਤੁਹਾਨੂੰ ਉਹਨਾਂ ਦਾ ਸੱਚ ਜਿਹੜਾ ਉਹ ਜ਼ਰੂਰ ਦੱਸਣਾ ਚਾਹਾਂਗੇ। ਸਿੱਧੂ ਮੂਸੇਵਾਲੇ ਦੇ ਨਾਲ ਉਹ ਚੀਜ਼ਾਂ ਜਿਹੜੀਆਂ ਨੇ ਜੁੜੀਆਂ ਹੋਈਆਂ ਨੇ, ਜਿੱਥੇ ਕਿ ਸਿੱਧੂ ਮੂਸੇਵਾਲੇ ਦੇ ਦੋ ਵੀਡੀਓ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ ਨੇ। ਉਹਨਾਂ ਵੀਡੀਓ ਨੂੰ ਕਿਹਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੇ ਵਿਆਹ ਦੀਆਂ ਉਹ ਵੀਡੀਓ ਨੇ, ਉਹਨਾਂ ਦਾ ਜ਼ਰੂਰ ਤੁਹਾਨੂੰ ਸੱਚ ਦੱਸਣਾ ਚਾਹਾਂਗੇ। ਸਿੱਧੂ ਮੂਸੇਵਾਲੇ ਦੇ ਵਿਆਹ ਦੀਆਂ ਉਹ ਵੀਡੀਓ ਬਿਲਕੁਲ ਵੀ ਨਹੀਂ ਨੇ। ਸਿੱਧੂ ਦਾ ਵਿਆਹ ਤੇ ਹਜੇ ਹੋਣ ਵਾਲਾ ਸੀ ਤੇ ਲੇਕਿਨ ਦੱਸਣਾ ਚਾਹਾਂਗੇ ਉਹ ਵਿਆਹ ਜਿਹੜਾ ਸੀ ਮੁਲਤਵੀ ਕਰ ਦਿੱਤਾ ਗਿਆ ਸੀ ਚੋਣਾਂ ਕਰਕੇ। ਉਸ ਵਿਆਹ ਨੂੰ ਰੱਖਿਆ ਗਿਆ ਸੀ ਨਵੰਬਰ ਦੇ ਵਿੱਚ। ਸਿੱਧੂ ਦਾ ਉਹ ਆਪਣੇ ਵਿਆਹ ਦੀਆਂ ਕੁਝ ਵੀਡੀਓ ਜਿਹੜੀਆਂ ਨਹੀਂ ਨੇ ਜੋ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ ਕੁਝ ਲੋਕਾਂ ਦੇ ਵੱਲੋਂ। ਹਾਲਾਂਕਿ ਉਹ ਵੀਡੀਓ ਦਾ ਸੱਚ ਜਿਹੜਾ ਇਹ ਵੇ ਕਿ ਸਿੱਧੂ ਮੂਸੇਵਾਲਾ ਉਹ ਸਿਰਫ ਇੱਕ ਵੀਡੀਓ ਸ਼ੂਟ ਸੀ ਜਿਹਦੇ ਵਿੱਚ ਸਿੱਧੂ ਦਾ ਵਿਆਹ ਦਿਖਾਇਆ ਗਿਆ ਸੀ ਤੇ ਉਹ ਲੜਕੀ ਜਿਹੜੀ ਹੈ ਉਹ ਇੱਕ ਕੰਮ ਕਰਨ ਵਾਲੀ ਆਰਟਿਸਟ ਲੜਕੀ ਹੈ ਜਿਹੜਾ ਕਿ ਸਿੱਧੂ ਦੇ ਨਾਲ ਉਹਦਾ ਵਿਆਹ ਦਿਖਾਇਆ ਗਿਆ ਹੈ। ਉਹ ਹਾਲਾਂਕਿ ਇੱਕ ਗਾਣੇ ਦੇ ਸ਼ੂਟ ਨੂੰ ਲੈ ਕੇ ਉਹ ਚੀਜ਼ ਜਿਹੜੀ ਹੈ ਵਿਖਾਈ ਗਈ ਸੀ। ਤੇ ਤੁਹਾਨੂੰ ਦੱਸਣਾ ਚਾਹਾਂਗੇ ਸਿੱਧੂ ਮੂਸੇਵਾਲੇ ਦੇ ਲਈ ਦੋ ਵੀਡੀਓ ਜਿਹੜੀਆਂ ਨੇ ਵਾਇਰਲ ਕੀਤੀਆਂ ਜਾ ਰਹੀਆਂ ਨੇ। ਉਹਨਾਂ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦਾ ਵਿਆਹ, ਜਿਵੇਂ ਕਿ ਸਿੱਧੂ ਕਿਸੇ ਦੇ ਵਿਆਹ ਦੇ ਵਿੱਚ ਜਾਂਦੇ ਨੇ, ਇੱਕ ਲੜਕੀ ਦੇ ਵਿਆਹ ਦੇ ਵਿੱਚ ਗਏ ਨੇ ਸਿੱਧੂ ਮੂਸੇਵਾਲਾ, ਉਸ ਵਿਆਹ ਦੀ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ। ਦੂਜੇ ਪਾਸੇ ਸਿੱਧੂ ਮੂਸੇਵਾਲਾ ਇੱਕ ਵਿਆਹ ਦੇ ਵਿੱਚ ਬੋਲੀਆਂ ਪਾਉਂਦੇ ਹੋਏ ਨਜ਼ਰ ਆ ਰਹੇ ਨੇ, ਉਹ ਵੀਡੀਓ ਜਿਹੜੀਆਂ ਬਿਲਕੁਲ ਸਹੀ ਨੇ। ਪਰ ਜਿਹੜੇ ਸਿੱਧੂ ਦੇ ਆਪਣੇ ਵਿਆਹ ਦੀ ਗੱਲ ਕੀਤੀ ਹੈ ਤਾਂ ਉਹ ਬਿਲਕੁਲ ਝੂਠ ਹੈ। ਸਿੱਧੂ ਦਾ ਵਿਆਹ ਜਿਹੜਾ ਹਜੇ ਹੋਣ ਵਾਲਾ ਸੀ ਤੇ ਪਰ ਉਸ ਤੋਂ ਪਹਿਲਾਂ ਹੀ ਸਿੱਧੂ ਦਾ ਕਤਲ ਹੋ ਜਾਂਦਾ ਹੈ, ਉਹ ਗੱਲ ਜਿਹੜੀ ਹੈ ਸਾਰੀ ਸਾਹਮਣੇ ਆ ਜਾਂਦੀ ਹੈ। ਤੁਹਾਨੂੰ ਦੱਸਣਾ ਚਾਹਾਂਗੇ ਸਿੱਧੂ ਦੇ ਕਾਤਲਾਂ ਦੇ ਬਾਰੇ, ਜਿੱਥੇ ਕਿ ਕਾਤਲਾਂ ਬਾਰੇ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ। ਸਿੱਧੂ ਦੇ ਕਾਤਲਾਂ ਦੀ ਪੁਲਿਸ ਨੂੰ ਵੰਗਾਰ ਹੈ ਤੇ ਦੱਸਣਾ ਚਾਹਾਂਗੇ ਸਿੱਧੂ ਮੂਸੇਵਾਲਾ ਕਤਲकांਡ ਦੇ ਵਿੱਚ ਸ਼ਾਮਲ ਸ਼ਾਰਪ ਸ਼ੂਟਰ ਮੰਨੀ ਰਈਆ ਅਤੇ ਮਨਦੀਪ ਸਿੰਘ ਤੂਫਾਨ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਪਰ ਦੋਵੇਂ ਹੀ ਮੁਲਜ਼ਮ ਦੇ ਨਾਮ ਨਾਲ ਬਣੇ ਫੇਸਬੁੱਕ ਅਕਾਊਂਟ ਲਗਾਤਾਰ ਅਪਡੇਟ ਹੋ ਰਹੇ ਨੇ। ਮੁਲਜ਼ਮਾਂ ਦੇ ਫੇਸਬੁੱਕ ਅਕਾਊਂਟ ਵਿੱਚ 5 ਦਿਨ ਪਹਿਲਾਂ ਫੋਟੋ ਦੇ ਨਾਲ ਸਟੇਟਸ ਅਪਲੋਡ ਕੀਤਾ ਗਿਆ ਸੀ, ਜੋ ਕਿ ਪੰਜਾਬ ਪੁਲਿਸ ਲਈ ਇੱਕ ਸਿੱਧੀ ਚੁਣੌਤੀ ਹੈ, ਕਿਉਂਕਿ ਮਨੀ ਰਈਆ ਨੇ ਪੋਸਟ ਵਿੱਚ ਲਿਖਿਆ ਹੈ ਕਿ ਜੰਗ ਸਿਰਫ ਜਿੱਤਣ ਲਈ ਨਹੀਂ ਲੜੀ ਜਾਂਦੀ, ਕਈ ਵਾਰ ਇਹ ਦੱਸਣਾ ਵੀ ਜ਼ਰੂਰੀ ਹੁੰਦਾ ਹੈ ਕਿ ਅਸੀਂ ਹਜੇ ਜਿਉਂਦੇ ਹਾਂ। ਜਦੋਂ ਕਿ ਤੂਫਾਨ ਇੱਕ ਖਬਰ ਦੇ ਆਪਣਾ ਸਪਸ਼ਟੀਕਰਨ ਦਿੱਤਾ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਇਹ ਲੋਕ ਖੁਦ ਪੇਜ ਆਪਰੇਟ ਨਹੀਂ ਕਰਦੇ, ਫਿਰ ਵੀ ਸਾਈਬਰ ਸੈੱਲ ਦੀ ਪੁਲਿਸ ਨੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਅਸਲ ਵਿੱਚ ਸਿੱਧੂ ਮੂਸੇਵਾਲੇ ਕਤਲकांਡ ਤੋਂ ਪਹਿਲਾਂ ਵਿਧਾਨ ਸਭਾ ਦੇ ਸਾਬਕਾ ਸਪੀਕਰ ਨਿਰਮਲ ਸਿੰਘ ਕਾਹਲੋਂ ਦੇ ਭਤੀਜੇ ਸੰਦੀਪ ਸਿੰਘ ਕਾਹਲੋਂ ਨੇ ਆਪਣੇ ਦੋਸਤ ਸਤਵੀਰ ਸਿੰਘ ਦੀ ਮਦਦ ਨਾਲ ਮਨਪ੍ਰੀਤ ਸਿੰਘ ਉਰਫ ਮੰਨੀ ਰਈਆ, ਮਨਦੀਪ ਸਿੰਘ ਤੂਫਾਨ ਅਤੇ ਇੱਕ ਹੋਰ ਸ਼ਾਰਪ ਸ਼ੂਟਰ ਨੂੰ ਬਠਿੰਡਾ ਛੱਡਿਆ ਸੀ। ਉਕਤ ਮਾਮਲੇ ਵਿੱਚ CIA 2 ਦੀ ਪੁਲਿਸ ਨੇ ਪਹਿਲਾਂ ਸਤਵੀਰ ਸਿੰਘ ਨੂੰ ਹਥਿਆਰਾਂ ਦੇ ਨਾਲ ਕਾਬੂ ਕਰ ਲਿਆ ਸੀ, ਫਿਰ ਉਸ ਦੀ ਨਿਸ਼ਾਨਦੇਹੀ ਤੇ ਸੰਦੀਪ ਕਾਹਲੋਂ ਨੂੰ ਵੀ ਦਬੋਚ ਲਿਆ ਸੀ। ਪਰ ਮਨੀ ਰਈਆ ਅਤੇ ਮਨਦੀਪ ਤੂਫਾਨ ਦਾ ਕੁਝ ਪਤਾ ਨਹੀਂ ਲੱਗ ਸਕਿਆ ਸੀ। ਇਹ ਵੀ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਹੋਏ ਮੁਕਾਬਲੇ ਦੌਰਾਨ ਇਹ ਦੋਵੇਂ ਗੈਂਗਸਟਰ ਮਾਰੇ ਗਏ ਗੈਂਗਸਟਰਾਂ ਦੇ ਨਾਲ ਹੀ ਸਨ, ਪਰ ਉੱਥੋਂ ਕਿਸੇ ਤਰ੍ਹਾਂ ਇਹ ਬਚ ਕੇ ਨਿਕਲ ਗਏ ਸੀ। ਜਗਰੂਪ ਰੂਪਾ ਤੇ ਮੰਨੂ ਕੁੱਸਾ ਜਿਹੜੇ ਨੇ ਉੱਥੇ ਮਾਰੇ ਜਾ ਚੁੱਕੇ ਨੇ ਤੇ ਹਾਲਾਂਕਿ ਬਚ ਕੇ ਨਿਕਲ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ, ਹਾਲਾਂਕਿ ਇਹ ਅਜੇ ਸਪਸ਼ਟ ਨਹੀਂ ਹੋ ਪਾਇਆ ਹੈ। ਪੁਲਿਸ ਨੂੰ ਹੁਣ ਤੱਕ ਉਹਨਾਂ ਸੰਬੰਧੀ ਕੋਈ ਸੂਚਨਾ ਨਹੀਂ ਮਿਲੀ ਹੈ। ਸੂਤਰਾਂ ਦੀ ਮੰਨੀਏ ਤਾਂ ਦੋਵੇਂ ਹੀ ਇਕੱਠੇ ਨੇ। ਮਨਦੀਪ ਸਿੰਘ ਤੂਫਾਨ ਦਾ ਫੇਸਬੁੱਕ ਪੇਜ ਤੂਫਾਨ ਬਟਾਲਾ ਦੇ ਨਾਮ ਨਾਲ ਬਣਿਆ ਹੋਇਆ ਹੈ। ਉਕਤ ਪੇਜ ਤੇ 24 ਜੁਲਾਈ ਦੀ ਸਵੇਰ ਕਰੀਬ 11 ਵਜੇ ਇੱਕ ਨਿਊਜ਼ ਚੈਨਲ ਦੀ ਖਬਰ ਅਪਲੋਡ ਕਰਕੇ ਪੋਸਟ ਪਾਈ ਜਾਂਦੀ ਹੈ। ਵਿੱਚ ਕਿਹਾ ਜਾਂਦਾ ਹੈ ਕਿ ਨਿਊਜ਼ ਚੈਨਲ ਨੇ ਇਸ ਸੰਬੰਧੀ ਗਲਤ ਖਬਰ ਪਾਈ ਹੈ, ਜਿਵੇਂ ਕਿਹਾ ਜਾ ਰਿਹਾ ਹੈ ਕਿ ਉਸ ਨੇ ਅਜਿਹਾ ਕੁਝ ਨਹੀਂ ਕੀਤਾ ਹੈ। ਉਕਤ ਪੋਸਟ ਤੇ ਕਈ ਲੋਕਾਂ ਦੇ ਕਮੈਂਟ ਵੀ ਆਏ ਨੇ, ਜਦੋਂ ਕਿ ਮਨਪ੍ਰੀਤ ਸਿੰਘ ਫੇਸਬੁੱਕ ਆਈਡੀ ਮਨੀ ਰਈਆ ਦੇ ਨਾਮ ਨਾਲ ਬਣੀ ਹੋਈ ਹੈ, ਜਿਸ ਨੇ 25 ਜੁਲਾਈ ਦੀ ਸਵੇਰ ਕਰੀਬ 11 ਵਜੇ ਇਹ ਪੋਸਟ ਪਾਈ ਹੈ ਅਤੇ ਚੁਣੌਤੀਪੂਰਨ ਲਹਿਜੇ ਵਿੱਚ ਲਿਖਿਆ ਹੈ ਕਿ ਜੰਗ ਸਿਰਫ ਜਿੱਤਣ ਲਈ ਨਹੀਂ ਲੜੀ ਜਾਂਦੀ, ਕਈ ਵਾਰ ਇਹ ਦੱਸਣਾ ਵੀ ਜ਼ਰੂਰੀ ਹੁੰਦਾ ਹੈ ਕਿ ਅਸੀਂ ਹਜੇ ਜਿਉਂਦੇ ਬੈਠੇ ਹਾਂ। ਉਕਤ ਪੋਸਟ ਵਿੱਚ ਉਸਨੇ ਆਪਣੀ ਫੋਟੋ ਵੀ ਅਪਲੋਡ ਕੀਤੀ ਤੇ ਉਧਰ CIA 2 ਦੇ ਇੰਚਾਰਜ ਇੰਸਪੈਕਟਰ ਬੇਅੰਤ ਜੁਨੇਜਾ ਨੇ ਦੱਸਿਆ ਹੈ ਕਿ ਮੁਲਜ਼ਮਾਂ ਦੀ ਭਾਲ ਵਿੱਚ ਲਗਾਤਾਰ ਛਾਪੇਮਾਰੀ ਚੱਲ ਰਹੀ ਹੈ। ਕਈ ਇਨਪੁਟਸ ਮਿਲ ਚੁੱਕੇ ਨੇ, ਪਰ ਮੁਲਜ਼ਮ ਜਿਹੜੇ ਨੇ ਪੁਲਿਸ ਦੇ ਪੁੱਜਣ ਤੋਂ ਪਹਿਲਾਂ ਹੀ ਫਰਾਰ ਹੋ ਜਾਂਦੇ ਨੇ। ਦੋਵੇਂ ਮੁਲਜ਼ਮ ਕਾਫੀ ਸ਼ਾਤਰ ਨੇ। ਉਹਨਾਂ ਦੀ ਭਾਲ ਵਿੱਚ ਪੰਜਾਬ ਪੁਲਿਸ ਦੀਆਂ ਕਈ ਟੀਮਾਂ ਛਾਪੇਮਾਰੀ ਵੀ ਕਰ ਰਹੀਆਂ ਨੇ। ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਫੇਸਬੁੱਕ ਵਿੱਚ ਪਾਈ ਗਈ ਪੋਸਟ ਲਈ ਉਹਨਾਂ ਵੱਲੋਂ ਸਾਈਬਰ ਸੈੱਲ ਦੀ ਟੀਮ ਦੀ ਮਦਦ ਲਈ ਜਾ ਰਹੀ ਹੈ ਤਾਂ ਕਿ ਪਤਾ ਲਾਇਆ ਜਾ ਸਕੇ ਕਿ ਪੋਸਟ ਕਿੱਥੋਂ ਦੀ ਅਪਡੇਟ ਹੋਈ ਹੈ। ਦਰਅਸਲ ਕਿੱਥੋਂ ਦੀ ਇਹ ਪੋਸਟ ਹੈ, ਇਹ ਪਤਾ ਲਾਉਣ ਦੇ ਲਈ ਬਹੁਤ ਕੁਝ ਜਿਹੜਾ ਉਹ ਕੀਤਾ ਜਾ ਰਿਹਾ ਹੈ ਤੇ ਕਾਫੀ ਚੀਜ਼ਾਂ ਨੇ ਜੋ ਕਿ ਵੇਖਣ ਵਾਲੀਆਂ ਨੇ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦੇ ਨਾਲ ਜੁੜੀਆਂ ਹੋਈਆਂ। ਇਹ ਲੋਕ ਲਗਾਤਾਰ ਪੁਲਿਸ ਨੂੰ ਜਿਵੇਂ ਕਿ ਚਕਮੇ ਦੇ ਰਹੇ ਨੇ। ਤੇ ਖਬਰ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਕਿ ਵੱਡੀ ਖਬਰ ਇਸ ਵਕਤ ਸਾਹਮਣੇ ਆ ਰਹੀ ਹੈ। ਪੰਜਾਬ ਸਰਕਾਰ ਨੇ ਅਸਟਾਮਾਂ ਦੇ ਉੱਤੇ ਸਿਹਤ ਮੰਤਰੀ ਜੌੜੇ ਮਾਜਰਾ ਦੇ ਵਤੀਰੇ ਤੇ ਸੀਐਮ ਮਾਨ ਦੀ ਵੀ ਖਫਾ ਜਿਹੜੀ ਹੈ ਨਜ਼ਰੀ ਅੰਦਾਜ਼ ਆ ਰਹੀ ਹੈ। ਤੇ ਦੱਸਣਾ ਚਾਹਾਂਗੇ, ਪੰਜਾਬ ਸਰਕਾਰ ਨੇ ਇੱਕ ਹੋਰ ਅਹਿਮ ਫੈਸਲਾ ਲੈਂਦਿਆਂ ਅਸਟਾਮ ਪੇਪਰਾਂ ਦੀ ਵਿਕਰੀ ਆਨਲਾਈਨ ਕੀਤੇ ਜਾਣ ਤੇ ਨੋਟੀਫਿਕੇਸ਼ਨ ਤੋਂ ਬਾਅਦ ਅੱਜ ਤੋਂ ਅਸਟਾਮ ਆਨਲਾਈਨ ਈ ਅਸਟਾਮ ਮਿਲਣੇ ਸ਼ੁਰੂ ਹੋ ਜਾਣਗੇ। ਉੱਥੇ ਹੀ ਮੁੱਖ ਮੰਤਰੀ ਮਾਨ ਵੀ ਸਿਹਤ ਮੰਤਰੀ ਚੇਤਨ ਸਿੰਘ ਜੌੜੇ ਮਾਜਰਾ ਵੱਲੋਂ ਡਾਕਟਰ ਰਾਜ ਬਹਾਦਰ ਨਾਲ ਕੀਤੇ ਵਤੀਰੇ ਤੋਂ ਖਫਾ ਦਿਖਾਈ ਦੇ ਰਹੇ ਨੇ। ਤੇ ਦੱਸਣਾ ਚਾਹਾਂਗੇ, ਪੰਜਾਬ ਸਰਕਾਰ ਵੱਲੋਂ ਅਸਟਾਮ ਪੇਪਰਾਂ ਦੀ ਵਿਕਰੀ ਨੂੰ ਆਨਲਾਈਨ ਕੀਤੇ ਜਾਣ ਤੇ ਨੋਟੀਫਿਕੇਸ਼ਨ ਜਾਰੀ ਹੋ ਚੁੱਕੀ ਹੈ। 1 ਅਗਸਤ ਨੂੰ ਪੂਰੇ ਸੂਬੇ ਵਿੱਚ 50 ਰੁਪਏ ਦੇ ਅਸਟਾਮ ਤੋਂ ਲੈ ਕੇ ਸਾਰੇ ਅਸਟਾਮ ਆਨਲਾਈਨ ਈ ਅਸਟਾਮ ਮਿਲਣੇ ਸ਼ੁਰੂ ਹੋ ਜਾਣਗੇ। ਸਿਹਤ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਵੱਲੋਂ ਜਿਵੇਂ ਕਿ ਕੀਤਾ ਗਿਆ, ਉਸ ਦੇ ਉੱਪਰ ਵੀ ਕਾਫੀ ਚੀਜ਼ਾਂ ਜਿਹੜੀਆਂ ਨੇ ਵੇਖਣ ਨੂੰ ਮਿਲ ਰਹੀਆਂ ਨੇ ਤੇ ਭਗਵੰਤ ਮਾਨ ਜਿਹੜੇ ਨੇ ਉਹਨਾਂ ਤੇ ਖਫਾ ਨਜ਼ਰ ਆ ਰਹੇ ਨੇ, ਪਰ ਪੰਜਾਬ ਦੇ ਲੋਕ ਇਸ ਵਤੀਰੇ ਨੂੰ ਬਿਲਕੁਲ ਸਹੀ ਮੰਨ ਰਹੇ ਨੇ। ਇਸ ਵਤੀਰੇ ਦੇ ਉੱਪਰ ਆਪਣੀ ਜਿਹੜੀ ਹੈ ਉਹ ਪ੍ਰਤੀਕਿਰਿਆ ਜ਼ਰੂਰ ਦੇ ਰਹੇ ਨੇ। ਫਿਲਹਾਲ ਇਸ ਵੇਲੇ ਇੱਕ ਵੱਡੀ ਖਬਰ ਦੇ ਨਾਲ ਤੁਹਾਨੂੰ ਜੋੜ ਰਹੇ ਹਾਂ, ਜਿੱਥੇ ਕਿ ਪੰਜਾਬ ਸਰਕਾਰ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀ ਹੈ। ਹਰਜੋਤ ਬੈਂਸ ਨੇ ਰਾਘਵ ਚੱਢਾ ਖਿਲਾਫ ਦਾਇਰ ਪਟੀਸ਼ਨ ਤੇ ਹਾਈ ਕੋਰਟ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਤੇ ਪੰਜਾਬ ਦੇ ਸਕੂਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਦੀ ਪੰਜਾਬ ਵਿੱਚ ਸਲਾਹਕਾਰ ਕਮੇਟੀ ਦੇ ਚੇਅਰਮੈਨ ਵਜੋਂ ਨਿਯੁਕਤੀ ਨੂੰ ਚੁਣੌਤੀ ਦੇਣ ਲਈ ਦਾਇਰ ਪਟੀਸ਼ਨ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉਧਰ ਮੰਤਰੀ ਨੇ ਕਿਹਾ, ਪਟੀਸ਼ਨ ਦਾ ਇਰਾਦਾ ਸਸਤੀ ਪਬਲਿਸਿਟੀ ਹਾਸਲ ਕਰਨਾ ਨਹੀਂ ਸੀ। ਇਹ ਪਟੀਸ਼ਨ ਸਿਆਸਤ ਤੋਂ ਪ੍ਰੇਰਿਤ ਸੀ, ਨਾ ਕਿ ਪੰਜਾਬ ਦੇ ਹਿੱਤ ਵਿੱਚ ਦਾਇਰ ਕੀਤੀ ਗਈ ਸੀ। ਤੇ ਦੂਜੀ ਗੱਲ ਉਹਨਾਂ ਨੇ ਕਹੀ ਹੈ, ਦੱਸਣਯੋਗ ਹੈ ਕਿ ਹਾਈ ਕੋਰਟ ਨੇ ਸਰਕਾਰ ਨੂੰ ਇਸ ਫੈਸਲਾ ਲੈਣ ਨੂੰ ਕਿਹਾ ਹੈ ਕਿ ਹਾਈ ਕੋਰਟ ਨੇ ਇਸ ਮਾਮਲੇ ਤੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਨਾ ਹੀ ਅੱਗੇ ਇਸ ਦੀ ਸੁਣਵਾਈ ਹੋਵੇਗੀ। ਹਰਜੋਤ ਬੈਂਸ ਨੇ ਇਸ ਮਾਮਲੇ ਤੇ ਕਿਹਾ ਕਿ ਪਿਛਲੀਆਂ ਸਰਕਾਰਾਂ ਵੱਲੋਂ ਪੰਜਾਬ ਨੂੰ ਦਹਾਕਿਆਂ ਤੱਕ ਲੁੱਟਣ ਦੇ ਵਿਰੋਧੀ ਪਾਰਟੀ ਜਿਹੜੀ ਹੈ ਚੁੱਪ ਵੱਟ ਕੇ ਰੱਖੀ ਹੈ, ਪਰ ਹੁਣ ਜਦੋਂ ਭਗਵੰਤ ਮਾਨ ਦੀ ਸਰਕਾਰ ਪ੍ਰਸ਼ਾਸਨਿਕ ਪ੍ਰਣਾਲੀ ਦੇ ਸੁਧਾਰ ਲਈ ਠੋਸ ਕਦਮ ਚੁੱਕ ਰਹੀ ਹੈ ਤਾਂ ਵਿਰੋਧੀ ਆਮ ਲੋਕਾਂ ਦਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਅਜਿਹੇ ਕਾਰੇ ਕੀਤੇ ਜਾ ਰਹੇ ਨੇ, ਉਹਨਾਂ ਨੇ ਇਹ ਵੀ ਆਖਿਆ ਹੈ। ਤੇ ਉਹਨਾਂ ਨੇ ਆਖਿਆ ਕਿ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਦਾ ਸਵਾਗਤ ਕਰਦਾ ਅਦਾਲਤ ਦਾ ਕੀਮਤੀ ਸਮਾਂ ਬਰਬਾਦ ਕਰਨ ਵਾਲਿਆਂ ਨੂੰ ਇਹ ਸਖਤ ਚਪੇੜ ਦੱਸਦਿਆਂ ਹਰਜੋਤ ਸਿੰਘ ਬੈਂਸ ਨੇ ਬਿਆਨ ਦਿੱਤਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।